ਭਾਰਤ 'ਚ ਲਗਭਗ 13 ਕਰੋੜ ਲੋਕ ਨੇ ਜਿਹੜੇ ਕਿ Piles ਦੀ ਪ੍ਰੋਬਲਮ ਨਾਲ ਗ੍ਰਸਤ ਨੇ ਅਤੇ 50 ਸਾਲ ਦੀ ਉਮਰ ਤੱਕ ਪਹੁੰਚਦੇ ਪਹੁੰਚਦੇ ਲਗਭਗ ਹਰੇਕ ਵਿਅਕਤੀ ਨੂੰ ਇੱਕ ਵਾਰੀ ਜ਼ਿੰਦਗੀ 'ਚ Piles ਜ਼ਰੂਰ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ Doctor Pankaj Gupta, pile specialist, ਹਾਂਡਾ ਹੈਲਥ ਕੇਅਰ ਸੈਂਟਰ ਤੋਂ। ਅਸੀਂ ਆਪਣੀ OPD ਦੇ ਵਿੱਚ ਰੋਜ਼ਾਨਾ ਦੇਖਦੇ ਹਾਂ, ਬਹੁਤ ਸਾਰੇ ਲੋਕ ਨੇ ਜਿਹੜੇ ਕਿ ਇਸ ਪ੍ਰੋਬਲਮ ਨਾਲ ਪੀੜਿਤ ਨੇ। ਕਈ ਤਰ੍ਹਾਂ ਦੇ ਆਪਰੇਸ਼ਨ ਕਰਾ ਚੁੱਕੇ ਹੈ, ਕਈ ਇੰਜੈਕਸ਼ਨ ਲਗਵਾ ਚੁੱਕੇ ਹੈ, ਫਿਰ ਵੀ ਉਹਨਾਂ ਦੀ ਪ੍ਰੋਬਲਮ ਠੀਕ ਨਹੀਂ ਹੋ ਰਹੀ ਔਰ ਜਿਨ੍ਹਾਂ ਨੇ ਆਪਰੇਸ਼ਨ ਕਰਾ ਵੀ ਲਿਆ ਹੈ, 2-3 ਮਹੀਨਿਆਂ ਬਾਅਦ ਉਹਨਾਂ ਨੂੰ ਫਿਰ ਸਿੰਪਟਮਸ ਨਜ਼ਰ ਆਉਣੇ ਸ਼ੁਰੂ ਹੋ ਗਏ। ਇਸ ਤਰ੍ਹਾਂ ਦੀ ਪ੍ਰੋਬਲਮ ਕਿਉਂ ਇੰਨੀ ਵੱਧ ਰਹੀ ਹੈ? ਕਿਉਂ ਇਹ ਪ੍ਰੋਬਲਮ ਠੀਕ ਹੋਣ ਦਾ ਨਾਮ ਨਹੀਂ ਲੈਂਦੀ? ਜਿਹੜੇ ਪੇਸ਼ੈਂਟਸ ਨੇ ਆਪਰੇਸ਼ਨ ਕਰਾ ਲਿਆ, ਫਿਰ ਉਹਨਾਂ ਨੂੰ ਇਹ ਪ੍ਰੋਬਲਮਸ ਕਿਉਂ ਫੇਸ ਕਰਨੀ ਪੈ ਰਹੀ ਹੈ? ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹੀ ਡਿਸਕਸ ਕਰਨ ਤੁਹਾਡੇ ਰੂਬਰੂ ਹੋਏ ਹਾਂ, ਤੁਹਾਡੇ ਨਾਲ ਗੱਲਬਾਤ ਕਰਨ ਆਏ ਹਾਂ, ਤਾਂ ਕਿ ਬਹੁਤ ਸਾਰੇ ਪੇਸ਼ੈਂਟ ਜੋ ਕਿ ਸਾਡੇ ਤੱਕ ਪਹੁੰਚ ਨਹੀਂ ਕਰ ਸਕਦੇ, ਉਹ ਇਸ ਵੀਡੀਓ ਨੂੰ ਦੇਖ ਕੇ ਆਪਣੀ ਬਿਮਾਰੀ ਬਾਰੇ ਜਾਣਕਾਰੀ ਲੈ ਸਕਣ ਤੇ ਇਸ ਗੱਲ ਤੋਂ ਪਤਾ ਕਰ ਸਕਣ ਵੀ ਕੀ ਉਹਨਾਂ ਨੂੰ ਪ੍ਰੋਬਲਮ ਵਾਕਈ ਬਵਾਸੀਰ ਦੀ ਹੈ। ਕਿਉਂਕਿ ਅਸੀਂ ਬਹੁਤ ਵਾਰੀ ਆਪਣੀ OPD 'ਚ ਦੇਖਦੇ ਹਾਂ, ਪੇਸ਼ੈਂਟ ਆਂਦਾ ਕਿ ਮੈਨੂੰ ਬਵਾਸੀਰ ਦੀ ਪ੍ਰੋਬਲਮ ਹੈ, ਬਟ ਐਕਚੁਅਲ 'ਚ ਉਹਨੂੰ ਬਵਾਸੀਰ ਦੀ ਪ੍ਰੋਬਲਮ ਹੁੰਦੀ ਹੀ ਨਹੀਂ। ਕਈ ਵਾਰੀ ਉਹਨੂੰ ਫਿਸਚੂਲਾ ਨਿਕਲਦਾ ਹੈ, ਕਈ ਵਾਰੀ ਉਹਨੂੰ ਫਿਸ਼ਰ ਹੁੰਦਾ ਹੈ ਤੇ ਕਈ ਵਾਰੀ ਉਹਨੂੰ ਪਸ ਭਰੀ ਹੋਈ ਅਬਸੈਸ ਹੁੰਦਾ ਹੈ। ਇਹ ਜੇਕਰ ਅਸੀਂ ਪੂਰੀ ਜ਼ਿੰਦਗੀ ਵੀ ਉਹਨੂੰ Piles ਦੀ ਦਵਾਈ ਖਵਾਈ ਜਾਈਏ ਨਾ, ਤੇ ਉਹ ਠੀਕ ਨਹੀਂ ਹੋ ਸਕਦਾ। ਇਸ ਲਈ ਸਭ ਤੋਂ ਲੋੜ ਹੈਗੀ, ਇੰਪੋਰਟੈਂਟ ਕੀ ਹੈ ਵੀ ਆਪਣੇ ਡਾਕਟਰ ਨਾਲ ਡਿਸਕਸ ਕਰਨਾ, ਉਸ ਦੇ ਬਾਰੇ ਖੁੱਲ੍ਹ ਕੇ ਗੱਲ ਕਰਨਾ, ਤਾਂ ਕਿ ਮਰੀਜ਼ ਦੀ ਜਿਹੜੀ ਬਿਮਾਰੀ ਹੈ ਉਹ ਸਟਾਰਟਿੰਗ ਦੇ ਵਿੱਚ ਹੀ ਆਪਾਂ ਫੜ ਸਕੀਏ। ਜਿੰਨੀ ਆਪਾਂ ਲੁਕੋ ਕਰਾਂਗੇ, ਜਿੰਨਾ ਅਸੀਂ ਇਹਨੂੰ ਟਾਈਮ ਪਾਵਾਂਗੇ, ਬਿਮਾਰੀ ਅੰਦਰ ਅੰਦਰ ਉਨਾ ਹੀ ਵਧੇਗੀ, ਉਨਾ ਹੀ ਸਰੀਰ ਨੂੰ ਘੁੰਨ ਵਾਂਗੂ ਖਾਵੇਗੀ ਤੇ ਮੁੜ ਕੇ ਉਹਨੂੰ ਠੀਕ ਕਰਨਾ ਉਨਾ ਹੀ ਮੁਸ਼ਕਿਲ ਹੋਏਗਾ। ਤੇ ਜਦੋਂ ਫਿਰ 5 ਸਾਲ ਬਾਅਦ, 10 ਸਾਲ ਬਾਅਦ ਮਰੀਜ਼ ਡਾਕਟਰ ਕੋਲ ਜਾਏਗਾ ਤੇ ਡਾਕਟਰ ਦੇ ਹੱਥ ਪੱਲੇ ਕੁਝ ਨਹੀਂ ਰਹਿੰਦਾ, ਉਹ ਉਹਨੂੰ ਸਿੱਧਾ ਆਪਰੇਸ਼ਨ ਵੱਲ ਭੇਜਦਾ ਹੈ। ਤੇ ਜੇਕਰ ਪੇਸ਼ੈਂਟ ਆਪਣੀ ਸਟਾਰਟਿੰਗ ਸਟੇਜ ਦੇ ਵਿੱਚ ਡਾਕਟਰ ਕੋਲ ਆ ਜਾਂਦਾ ਹੈ ਤੇ ਡਾਕਟਰ ਬਹੁਤ ਈਜ਼ੀਲੀ ਉਸ ਨੂੰ ਠੀਕ ਕਰ ਸਕਦੇ ਨੇ। ਈਵਨ ਕਿ ਮੇਰੇ ਕੋਲ ਜਿਹੜੇ ਪੇਸ਼ੈਂਟਸ ਆਉਂਦੇ ਨੇ, ਅਸੀਂ ਕਈ ਪੇਸ਼ੈਂਟਸ ਨੂੰ ਬਿਨਾਂ ਦਵਾਈ ਤੋਂ ਮੋੜ ਦਿੰਦੇ ਹਾਂ, ਸਿਰਫ ਇਹ ਕਹਿ ਕੇ ਕਿ ਆਪਣੀ ਜੀਵਨ ਸ਼ੈਲੀ ਕਿਹੋ ਜਿਹੀ ਹੋਣੀ ਚਾਹੀਦੀ ਹੈ, ਕਿਵੇਂ ਉਹ ਆਪਣਾ ਲਾਈਫ ਸਟਾਈਲ ਬਦਲਣ, ਕੀ ਉਹਨਾਂ ਦਾ ਡੇਲੀ ਐਕਟੀਵਿਟੀ ਪਲਾਨ ਹੋਣਾ ਚਾਹੀਦਾ ਹੈ, ਜਿਸ ਨਾਲ ਕਿ ਉਹ ਸਿਰਫ ਆਪਣੀ ਰੂਟੀਨ ਨੂੰ ਚੇਂਜ ਕਰਕੇ ਬਹੁਤ ਆਰਾਮ ਨਾਲ ਆਪਣੀ ਪ੍ਰੋਬਲਮ ਨੂੰ ਠੀਕ ਕਰ ਸਕਦੇ। ਤੇ ਜੇਕਰ ਉਹ ਲਾਈਫ ਸਟਾਈਲ ਨੂੰ ਮੇਨਟੇਨ ਕਰਦੇ ਹੈ ਤੇ ਜ਼ਿੰਦਗੀ ਭਰ ਉਹਨਾਂ ਨੂੰ ਦੁਬਾਰਾ Piles ਦੀ ਪ੍ਰੋਬਲਮ ਨਹੀਂ ਹੋਏਗੀ। ਬਹੁਤ ਸਾਰੇ ਪੇਸ਼ੈਂਟਸ ਠੀਕ ਹੋਏ ਨੇ ਔਰ ਸਾਨੂੰ ਦੁਆਵਾਂ ਦਿੰਦੇ ਨੇ ਕਿ ਤੁਸੀਂ ਸਾਨੂੰ ਸਹੀ ਰਾਹ ਪਾਤਾ, ਨਹੀਂ ਤਾਂ ਮੈਂ ਤਾਂ ਚੱਲਾ ਸੀ ਆਪਰੇਸ਼ਨ ਕਰਾਉਣ। ਬਹੁਤ ਸਾਰੇ ਮਰੀਜ਼ ਤਾਂ ਲੜਦੇ ਆ ਵੀ ਡਾਕਟਰ ਸਾਹਿਬ, ਤੁਸੀਂ ਦਵਾਈ ਨਹੀਂ ਦਿੰਦੇ, ਕਿਉਂ ਨਹੀਂ ਦਿੰਦੇ? ਇਸ ਲਈ ਨਹੀਂ ਦਿੰਦੇ ਕਿਉਂਕਿ ਅਸੀਂ ਦਵਾਈਆਂ ਵੇਚਣ ਲਈ ਨਹੀਂ ਬੈਠੇ। ਅਸੀਂ ਹਮੇਸ਼ਾ ਸਾਡਾ ਇਹ ਟਾਰਗੇਟ ਰਹਿੰਦਾ ਹੈ ਮਰੀਜ਼ ਦਾ ਸਹੀ ਡਾਇਗਨੋਸ ਹੋਵੇ, ਉਸ ਨੂੰ ਸਹੀ ਤਰ੍ਹਾਂ ਦੀ ਦਵਾਈ ਦਿੱਤੀ ਜਾਵੇ। ਜੇ ਮਰੀਜ਼ ਦਾ ਸਹੀ ਇਲਾਜ ਹੋ ਜਾਵੇ, ਉਸ ਨੂੰ ਇਹ ਪਤਾ ਲੱਗ ਜਾਵੇ ਵੀ ਬਿਮਾਰੀ ਦੇ ਕਾਰਨ ਕੀ ਸੀ, ਬਿਮਾਰੀ ਸ਼ੁਰੂ ਕਿੱਥੋਂ ਹੋਈ ਹੈ, ਉਸ ਕਾਰਨਾਂ ਨੂੰ ਕਿਵੇਂ ਠੱਲ ਪਾਉਣਾ ਹੈ, ਕਿਵੇਂ ਆਪਣੀ ਜੀਵਨ ਸ਼ੈਲੀ ਬਦਲਣੀ ਹੈ, ਤੇ ਮਰੀਜ਼ ਦੀ ਇਹ ਪ੍ਰੋਬਲਮ ਜਿਹਨੂੰ ਮਰੀਜ਼ ਮੰਨਦਾ ਵੀ ਹਰ 6 ਮਹੀਨੇ ਬਾਅਦ ਇਹ ਪ੍ਰੋਬਲਮ ਹੋ ਜਾਂਦੀ, ਕੋਈ ਗੱਲ ਨਹੀਂ, ਇੱਕ ਵਾਰੀ ਗੋਲੀ ਖਾ ਲਈ, ਦੋ ਕੈਪਸੂਲ ਲੈ ਲਏ, ਠੀਕ ਹੋ ਗਈ, ਕੋਈ ਗੱਲ ਨਹੀਂ, ਦੁਬਾਰਾ ਹੋ ਜਾਂਦੀ ਹੈ। ਇਸ ਪ੍ਰੋਬਲਮ ਨੂੰ ਸਮਝੋ, ਜੇ ਇਹ ਬਾਰ-ਬਾਰ ਹੋ ਰਹੀ ਹੈ ਤਾਂ ਮਤਲਬ ਹੈ ਇਹ ਅੰਦਰ ਸਰੀਰ ਦੇ ਵਿੱਚ ਘੁੰਨ ਵਾਂਗੂ ਫੈਲ ਰਿਹਾ ਹੈ।
ਇਸ ਨੂੰ ਰੋਕਣਾ ਬਹੁਤ ਜ਼ਰੂਰੀ ਹੈ। ਇਸ ਲਈ ਤੁਸੀਂ ਸਾਡੇ ਨਾਲ ਡਿਸਕਸ ਕਰ ਸਕਦੇ ਹੋ, ਘਬਰਾਉਣ ਦੀ ਬਿਲਕੁਲ ਲੋੜ ਨਹੀਂ ਹੈ। ਮੈਂ ਬੈਠਾ ਹਾਂ, ਤੁਸੀਂ ਸਾਨੂੰ ਕਾਲ ਕਰੋ, ਬਿਲਕੁਲ ਕੋਈ ਪੈਸਾ ਨਹੀਂ ਹੈ, ਬਿਲਕੁਲ ਫ੍ਰੀ ਸਲਾਹ ਆ। ਤੁਸੀਂ ਸਾਡੇ ਨਾਲ ਗੱਲਬਾਤ ਕਰੋ, ਮੈਂ ਖੁਦ ਤੁਹਾਡੇ ਨਾਲ ਗੱਲ ਕਰਾਂਗਾ, ਤੁਹਾਡੇ ਨਾਲ ਤੁਹਾਡੀ ਪ੍ਰੋਬਲਮ ਦਾ ਡਿਸਕਸ ਕਰਕੇ ਇੱਕ ਸਹੀ ਤੁਹਾਡਾ ਟ੍ਰੀਟਮੈਂਟ ਸਟ੍ਰੈਟਜੀ ਬਣਾਵਾਂਗਾ, ਜਿਸ ਨਾਲ ਕਿ ਤੁਹਾਡੀ ਪ੍ਰੋਬਲਮ ਜੜ੍ਹ ਤੋਂ ਠੀਕ ਹੋਏਗੀ ਔਰ ਮੁੜ ਕੇ ਇਹ ਪ੍ਰੋਬਲਮ ਤੁਹਾਨੂੰ ਕਦੀ ਨਹੀਂ ਤੰਗ ਕਰੇਗੀ। ਧੰਨਵਾਦ।